ਸਾਡਾ ਕੰਮ ਤਾਂ ਵੀਰ ਜੀ ਲੋਕਾਂ ਦੀ ਸੇਵਾ ਕਰਨਾ, ਉਹ ਸਦਾ ਹੀ ਅਸੀਂ ਕਰਦੇ ਰਹਿਣਾ ਜੀ। ਪਹਿਲਾਂ ਵੀ ਅਸੀਂ ਲੋਕਾਂ ਨਾਲ ਖੜ੍ਹੇ ਹਾਂ, ਅੱਜ ਵੀ ਅਸੀਂ ਲੋਕਾਂ ਨਾਲ ਹੀ ਖੜ੍ਹਨਾ ਜੀ। ਮੁੱਲ ਪੈਣਾ ਜਾਂ ਨਹੀਂ ਪੈਣਾ, ਅਸੀਂ ਨਾ ਤਾਂ ਚੌਧਰ ਦੇ ਭੁੱਖੇ ਹਾਂ ਜੀ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਆਪਣੀ ਬਲੌਂਗੀ ਦੀ ਜਨਤਾ ਵੱਖ-ਵੱਖ ਤਰੀਕਿਆਂ ਨਾਲ ਪਰੇਸ਼ਾਨ ਹੈ, ਵੀ ਅਸੀਂ ਤਾਂ ਜਿੰਨਾ ਕੁ ਸਾਡੇ ਕੋਲ ਹੁੰਦਾ ਹੈ, ਜਿੰਨਾ ਕੁ ਕਿਸੇ ਤੋਂ ਅਸੀਂ ਹੋ ਸਕਦਾ, ਅਸੀਂ ਤਾਂ ਬਲੌਂਗੀ ਦੀ ਜਨਤਾ ਦੀ ਸੇਵਾ ਕਰਨੀ ਹੈ। ਅਤੇ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਾਡਾ ਕੰਮ ਤਾਂ ਵੀਰ ਜੀ ਲੋਕਾਂ ਦੀ ਸੇਵਾ ਕਰਨਾ, ਉਹ ਸਦਾ ਹੀ ਅਸੀਂ ਕਰਦੇ ਰਹਿਣਾ ਜੀ। ਪਹਿਲਾਂ ਵੀ ਅਸੀਂ ਲੋਕਾਂ ਨਾਲ ਖੜ੍ਹੇ ਹਾਂ, ਅੱਜ ਵੀ ਅਸੀਂ ਲੋਕਾਂ ਨਾਲ ਹੀ ਖੜ੍ਹਨਾ ਜੀ।
ਤੇ ਜਿਵੇਂ ਕਿ ਹੁਣ ਲੋਕ ਸਭਾ ਆ ਗਈ, ਵਿਧਾਨ ਸਭਾ ਵੇਲੇ ਤੁਸੀਂ ਆਮ ਆਦਮੀ ਪਾਰਟੀ ਦਾ ਖੁੱਲ੍ਹ ਕੇ ਚੱਲੇ ਸੀ, ਤੇ ਹੁਣ ਲੋਕ ਸਭਾ ਵੇਲੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਇੱਕ ਪੁਰਾਣੇ ਵਰਕਰ ਰਹੇ, ਤੇ ਲੋਕ ਸਭਾ ਵੇਲੇ ਵੀ ਤੁਸੀਂ ਖੁੱਲ੍ਹ ਕੇ ਚੱਲੋਗੇ ਆਮ ਆਦਮੀ ਪਾਰਟੀ ਦੇ?
ਹਾਂਜੀ। ਜੀ। ਦੇਖੋ ਜੀ, ਪਹਿਲਾਂ ਸਾਡਾ ਮਨ ਸੀਗਾ ਵੀ ਆਮ ਆਦਮੀ ਪਾਰਟੀ ਦਾ, ਨਵੀਂ ਪਾਰਟੀ ਇਹਨਾਂ ਦਾ ਸਾਥ ਦਿੱਤਾ ਜਾਵੇ। ਅਸੀਂ ਸਰਦਾਰ ਕੁਲਵੰਤ ਸਿੰਘ ਜੀ ਦਾ ਵਧੀਆ ਸਾਥ ਦਿੱਤਾ, ਉਹਨਾਂ ਨੂੰ ਅਸੀਂ ਬਹੁਤ ਤਰੀਕੇ ਨਾਲ ਉਰੇ ਸਨਮਾਨ ਦਿੱਤਾ ਅਤੇ ਉਹਨਾਂ ਨੂੰ ਅਸੀਂ ਬਲੌਂਗੀ ਤੋਂ ਜਿਤਾ ਕੇ ਵੀ ਭੇਜਿਆ। ਅਤੇ ਸਰ ਹਾਲੇ ਸਾਡੀ ਜਿਹੜੀ ਤੀਹ ਮੈਂਬਰੀ ਕਮੇਟੀ ਹੈ, ਹਾਲੇ ਸਾਡਾ ਆਪਸੀ ਵਿਚਾਰ ਨਹੀਂ ਬਣਿਆ ਵੀ ਅਸੀਂ ਇਸ ਵਾਰ ਕਿਸ ਦੀ ਮਦਦ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਪਿਆਰ ਹੀ ਬਹੁਤ ਇੰਨਾ ਮਿਲ ਗਿਆ ਜੀ ਵੀ ਸਾਨੂੰ ਸੋਚਣਾ ਪੈ ਰਿਹਾ ਜੀ। ਨਹੀਂ, ਇੱਦਾਂ ਨਹੀਂ। ਦੇਖੋ ਜੀ, ਪਹਿਲੀ ਗੱਲ ਤਾਂ ਸਾਡਾ ਮੁੱਲ ਪੈਣਾ ਜਾਂ ਨਹੀਂ ਪੈਣਾ, ਅਸੀਂ ਨਾ ਤਾਂ ਚੌਧਰ ਦੇ ਭੁੱਖੇ ਹਾਂ ਜੀ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਆਪਣੀ ਬਲੌਂਗੀ ਦੀ ਜਨਤਾ ਵੱਖ-ਵੱਖ ਤਰੀਕਿਆਂ ਨਾਲ ਪਰੇਸ਼ਾਨ ਹੈ, ਵੀ ਅਸੀਂ ਤਾਂ ਜਿੰਨਾ ਕੁ ਸਾਡੇ ਕੋਲ ਹੁੰਦਾ ਹੈ, ਜਿੰਨਾ ਕੁ ਕਿਸੇ ਤੋਂ ਅਸੀਂ ਹੋ ਸਕਦਾ, ਅਸੀਂ ਤਾਂ ਬਲੌਂਗੀ ਦੀ ਜਨਤਾ ਦੀ ਸੇਵਾ ਕਰਨੀ ਹੈ ਅਤੇ ਕਰਦੇ ਰਵਾਂਗੇ, ਕਿਉਂਕਿ ਬਲੌਂਗੀ ਦੀ ਜਨਤਾ ਵੱਖ-ਵੱਖ ਤਰੀਕੇ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਹੈ। ਕਿਉਂ ਜਦੋਂ ਅਸੀਂ ਜਾਂਦੇ ਹਾਂ ਤਾਂ ਉਹ ਇੱਕੋ ਗੱਲ ਸਾਨੂੰ ਵਾਰ-ਵਾਰ ਦੁਹਰਾਇਆ ਜਾਂਦਾ ਹੈ। ਅਤੇ ਇਸ ਲਈ ਮੈਂ ਉਹਨਾਂ ਨੂੰ ਇਹੀ ਗੱਲ ਕੀਤੀ, ਸਾਡੀ ਤੀਹ ਮੈਂਬਰੀ ਕਮੇਟੀ, ਸਾਡੇ ਸੰਗਠਨ ਦੀ ਕਮੇਟੀ ਮੈਂਬਰ ਤੀਹ ਕਮੇਟੀ ਮੈਂਬਰ ਹੈ, ਉਹ ਅਸੀਂ ਕੱਲ੍ਹ ਪਰਸੋਂ ਵੀ ਸਾਡੀ ਮੀਟਿੰਗ ਹੋਈ ਹੈ ਵੀ ਕੀ ਕੀਤਾ ਜਾਵੇ। ਦੇਖੋ, ਅਸੀਂ ਹਮੇਸ਼ਾ ਵਧੀਆ ਬੰਦੇ ਦਾ ਸਾਥ ਦੇਣਾ, ਜਿਹੜਾ ਵਧੀਆ ਬੰਦਾ ਸਾਡੇ ਵਿੱਚ ਰਹੂਗਾ, ਲੋਕਾਂ ਦੀ ਮਦਦ ਕਰੂਗਾ, ਅਸੀਂ ਤਾਂ ਉਹਨਾਂ ਨਾਲ ਖੜ੍ਹੇ ਹਾਂ ਜੀ। ਸਾਡੀ ਪਾਰਟੀ ਕਾਮਧੇਨੂ ਪਾਰਟੀ ਹੈ, ਜਿਹੜਾ ਕੰਮ ਕਰੂਗਾ ਅਸੀਂ ਉਹਦੇ ਹਾਂ ਜੀ। ਕਾਲਸ ਮੈਨੂੰ ਕਈ ਬੰਦਿਆਂ ਦੀਆਂ ਆ ਰਹੀਆਂ, ਸਾਨੂੰ ਕਾਂਗਰਸ ਵਾਲਿਆਂ ਤੋਂ ਵੀ ਕਾਲਸ ਆ ਰਹੀਆਂ, ਅਕਾਲੀ ਦਲ ਵੱਲੋਂ ਵੀ ਕਾਲਸ ਆ ਰਹੀਆਂ, ਪਰ ਭਾਅ ਜੀ ਮੇਰਾ ਨਾ ਮਨ ਟੁੱਟ ਗਿਆ, ਮੇਰਾ ਮਨ ਇਹ ਟੁੱਟ ਗਿਆ। ਮੈਂ ਤਾਂ ਇਹ ਗੱਲ ਜਨਤਾ 'ਤੇ ਛੱਡਦਾ ਵੀ ਜਨਤਾ ਜਿਹਦਾ ਜਿਹੜਾ ਜਨਤਾ ਦੀ ਨਿਗਾਹ 'ਚ ਠੀਕ ਹੈ, ਜਨਤਾ ਨੂੰ ਵੀ ਆਪਣਾ ਫੈਸਲਾ ਖੁਦ ਕਰਨਾ ਚਾਹੀਦਾ ਜੀ, ਅਸੀਂ ਕੌਣ ਹੁੰਦੇ ਹਾਂ ਜੀ?
ਤੇ ਤੁਸੀਂ ਆਪਣੇ ਸਪੋਰਟਰਾਂ ਨੂੰ ਕੀ ਕਿਹਾ ਇਸ ਬਾਰੇ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਸਪੋਰਟਰਾਂ ਨੂੰ ਵੀ ਪਹਿਲਾਂ ਕੋਈ ਵੀ ਤੁਹਾਡੇ ਕੋਲ ਵੋਟ ਮੰਗਣ ਆਉਂਦਾ, ਉਹਨੂੰ ਸਪਸ਼ਟ ਲਫ਼ਜ਼ਾਂ 'ਚ ਪੁੱਛੋ ਵੀ ਤੁਹਾਡਾ ਸਾਡੇ ਪ੍ਰਤੀ ਕੀ ਯੋਗਦਾਨ ਰਿਹਾ। ਪਬਲਿਕ ਨੂੰ ਮੈਂ ਇੱਕ ਗੱਲ ਇਹ ਵੀ ਕਹੂੰਗਾ, ਨਾ ਤਾਂ ਪੈਸੇ 'ਤੇ ਡੁੱਲੋ, ਨਾ ਡੁੱਲੋ ਸ਼ਰਾਬ 'ਤੇ। ਤੁਸੀਂ ਵੋਟ, ਤੁਸੀਂ ਅਗਰ ਵਿਕਾਸ ਕਰਾਉਣਾ, ਆਪਣੇ ਬੱਚਿਆਂ ਨੂੰ ਅੱਗੇ ਵਧਾਉਣਾ ਹੈ, ਕਿਸੇ ਚੀਜ਼ ਦਾ ਵਿਕਾਸ ਕਰਾਉਣਾ ਹੈ, ਤਾਂ ਆਪਣੇ ਸੱਚੇ ਮਨ ਨਾਲ ਆਪਣੇ ਵੋਟ ਦੀ ਕੀਮਤ ਸਮਝੋ, ਉਸ ਵਧੀਆ ਬੰਦੇ ਨੂੰ ਵੋਟ ਦਿਓ ਜਿਹੜਾ ਉਸਦੇ ਕਾਬਿਲ ਹੈ। ਮੈਂ ਤਾਂ ਜਨਤਾ 'ਚ ਅੱਜ ਵੀ ਵਿਚਰ ਰਿਹਾ, ਬਲੌਂਗੀ ਦੀ ਇਕੱਲੇ ਇਕੱਲੇ ਘਰ ਜਾਈਦਾ, ਚਾਹ ਵੀ ਪੀ ਕੇ ਆਈਦੀ ਹੈ ਅਤੇ ਲੋਕਾਂ ਦਾ ਪਿਆਰ ਅੱਜ ਵੀ ਸਾਡੇ ਨਾਲ ਉਨਾ ਹੀ ਬਰਕਰਾਰ ਹੈ। ਦੇਖੋ ਜੀ, ਮੈਂ ਹਰ ਤਰੀਕੇ ਨਾਲ ਜੇ ਕੋਈ ਕੋਈ ਦੁਖੀ ਹੁੰਦਾ, ਮੈਂ ਉਹਨਾਂ ਦੇ ਹਰ ਦੁੱਖ ਸੁੱਖ 'ਚ ਸ਼ਾਮਲ ਹੁੰਦਾ। ਜਿੰਨਾ ਕੁ ਮੇਰੇ ਕੋਲ ਹੁੰਦਾ, ਜਿੰਨਾ ਕੁ ਜੋਗਾ ਮੈਨੂੰ ਰੱਬ ਨੇ ਰੱਖਿਆ, ਉਨਾ ਕੁ ਮੈਂ ਉਹਨਾਂ ਦੀ ਹੈਲਪ ਵੀ ਕਰਦਾ ਜੀ ਬਲੌਂਗੀ ਪ੍ਰਤੀ, ਕਿਉਂਕਿ ਦੇਖੋ ਬਲੌਂਗੀ ਮੇਰਾ ਆਪਦਾ ਘਰ ਹੈ ਜੀ। ਮੇਰਾ ਵੀ ਉਰੇ ਕਰਤੱਵ ਹੈ ਵੀ ਉਰੇ ਲੋਕਾਂ ਦੀ ਮੈਂ ਰੱਬ ਨੇ ਜਿੰਨੇ ਜੋਗਾ ਰੱਖਿਆ ਵੀ ਮੈਂ ਉਹਨਾਂ ਦੀ ਸੇਵਾ ਕਰਾਂ ਜੀ। ਦੇਖੋ ਜੀ, ਜਿਹੜੇ ਲੋਕ ਬੁਰਾਈ ਕਰਦੇ ਹੈ, ਜਿਹਦੇ ਕੋਲ ਕਰਦੇ ਹੈ, ਪਹਿਲੀ ਗੱਲ ਤਾਂ ਜਿਹਦੇ ਕੋਲ ਬੁਰਾਈ ਕਰਦੇ ਉਹ ਪਹਿਲਾਂ ਤਾਂ ਇੱਕ ਵਾਰੀ ਬੰਦਾ ਉਹਨੂੰ ਦੇਖਦਾ ਨੀਚੇ ਤੋਂ ਉੱਪਰ ਤੱਕ ਵੀ। ਪਹਿਲਾਂ ਮੈਂ ਇਹੀ ਕਹੂੰਗਾ ਵੀ ਜਿਹੜਾ ਵੀ ਮੇਰੀ ਬੁਰਾਈ ਕਰਦਾ, ਮੈਂ ਤਾਂ ਉਹਨੂੰ ਅੱਜ ਵੀ ਧੰਨਵਾਦ ਕਰਦਾ ਆਪਣੇ ਦੋਨੋਂ ਹੱਥ ਜੋੜ ਕੇ ਵੀ ਚਲੋ ਮੇਰੀ ਜਿੰਨੀ ਬੁਰਾਈ ਹੁੰਦੀ ਹੈ, ਜਿੰਨੀ ਮੇਰੀ ਨਿੰਦਾ ਹੁੰਦੀ ਹੈ, ਤੁਸੀਂ ਕਰੋ, ਮੈਨੂੰ ਉਹਦਾ ਕੋਈ ਫਰਕ ਨਹੀਂ। ਕੁੱਤੇ ਭੌਂਕਦੇ ਹੁੰਦੇ ਜੀ, ਹਾਥੀ ਲੰਘ ਜਾਂਦਾ। ਅਤੇ ਦੂਸਰੀ ਗੱਲ ਮੈਂ ਉਹਨਾਂ ਨੂੰ ਵੀ ਕਹੂੰਗਾ, ਪਹਿਲਾਂ ਉਹ ਆਪਣੇ ਕਰੈਕਟਰ ਅੰਦਰ ਝਾਕਣ ਵੀ ਉਹ ਕਿਹਦੇ ਬਾਰੇ ਬੋਲ ਰਿਹਾ। ਅੱਜ ਤੱਕ ਜਿਸ ਬੰਦੇ ਨੇ ਕਦੇ ਇੱਕ ਕੀੜੀ ਨਾ ਮਾਰੀ ਹੋਵੇ, ਜਿਸ ਬੰਦੇ ਨੇ ਕਦੇ ਮਾੜੇ ਕੰਮ ਵੱਲ ਸੋਚਿਆ ਨਾ ਹੋਵੇ, ਜਿਹੜਾ ਬੰਦਾ ਕਦੇ ਮਾੜੇ ਬੰਦਿਆਂ ਨਾਲ ਤੁਰਿਆ ਨਾ ਹੋਵੇ, ਉਹਦੇ 'ਤੇ ਤੁਸੀਂ ਉਂਗਲਾਂ ਚੱਕ ਰਹੇ ਹੋ। ਚਲੋ ਇਹ ਵੀ ਬਹੁਤ ਚੰਗੀ ਗੱਲ ਹੈ ਜੀ, ਇਹ ਵੀ ਸਾਨੂੰ ਸਿੱਖਣੇ ਨੂੰ ਮਿਲ ਰਿਹਾ ਭਾਜੀ। ਅਤੇ ਸੈਕਿੰਡ ਗੱਲ ਭਾਜੀ, ਲੋਕ ਆਪਣੇ ਦੁੱਖਾਂ ਤੋਂ ਦੁਖੀ ਨਹੀਂ, ਦੂਸਰੇ ਦੇ ਸੁੱਖਾਂ ਤੋਂ ਜ਼ਿਆਦਾ ਦੁਖੀ ਹੈ ਵੀ ਉਹ ਆਪਣੇ ਘਰ ਰੋਟੀ ਵਧੀਆ ਕਿਉਂ ਖਾ ਰਿਹਾ।
ਕੀ ਤੁਸੀਂ ਪੰਚਾਇਤੀ ਇਲੈਕਸ਼ਨ ਸਰਪੰਚੀ ਦੀ ਚੋਣ ਲੜੋਗੇ?
ਦੇਖੋ ਜੀ, ਜੇ ਤਾਂ ਰੱਬ ਦੀ ਡਾਇਰੀ 'ਚ ਲਿਖਿਆ ਹੋਇਆ ਤਾਂ ਜ਼ਰੂਰ ਲੜਾਂਗੇ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।